ਮਾਂ ਤੇ ਧੀ ਨੇ ਇਕੱਠਿਆਂ ਪਾਸ ਕੀਤੀ NEET ਦੀ ਪ੍ਰੀਖਿਆ, ਹੁਣ ਦੋਵੇਂ ਬਣਨਗੀਆਂ ਡਾਕਟਰ। ਅਸਲ ਵਿੱਚ ਇਹ ਮਾਂ ਤੇ ਧੀ ਕਿੱਥੋਂ ਦੀਆਂ ਨੇ ਔਰ ਕੀ ਕਰਦੀਆਂ ਨੇ? POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਵੱਡੀ ਖਬਰ ਜਿਹੜੀ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਕਦੇ ਸੋਚਿਆ ਸੀ ਕਿ ਮਾਂ ਤੇ ਧੀ ਇਕੱਠੀਆਂ ਕਿਸੇ ਕੋਰਸਿਸ ਨੂੰ ਲੈ ਕੇ ਤਿਆਰੀ ਕਰਦੀਆਂ ਹੋਣ ਔਰ ਦੋਵਾਂ ਨੇ ਜਿੱਤ ਪ੍ਰਾਪਤ ਕੀਤੀ ਹੋਵੇ? ਇਹ ਮਤਲਬ ਬਹੁਤ ਵੱਡੀ ਖਬਰ ਹੈ ਕਿ ਇੱਕ ਮਾਂ ਹੈ ਤੇ ਧੀ ਹੈ। ਹੁਣ ਧੀ ਜਿਹੜੀ ਹੈ ਅਸਲ ਵਿੱਚ ਉਹ ਜੋ ਵੀ ਸੰਸਕਾਰ ਸਿੱਖਦੀ ਹੈ ਉਹ ਆਪਣੀ ਮਾਤਾ ਤੋਂ ਸਿੱਖਦੀ ਹੈ, ਔਰ ਜੇ ਮਾਂ ਮਤਲਬ ਕਿਤੇ ਕੋਈ ਗਲਤੀ ਕਰਦੀ ਹੈ ਤੇ ਧੀ ਉਸ ਨੂੰ ਦੱਸਦੀ ਹੈ ਕਿ ਨਹੀਂ ਮਾਂ, ਇੱਥੇ ਤੁਸੀਂ ਗਲਤ ਹੋ। ਲੇਕਿਨ ਬਿਲਕੁਲ ਇਸੇ ਤਰ੍ਹਾਂ ਹੀ ਇੱਕ ਦੂਜੇ ਦੇ ਪੈਰਲਲ ਚੱਲ ਕੇ, ਬਰਾਬਰ ਚੱਲ ਕੇ ਦੋਵਾਂ ਨੇ, ਮਾਂ ਤੇ ਧੀ ਨੇ NEET ਦੀ ਪ੍ਰੀਖਿਆ ਜਿਹੜੀ ਹੈ ਉਹਦੀ ਤਿਆਰੀ ਆਰੰਭ ਕੀਤੀ, ਔਰ ਉਸ ਆਰੰਭ ਕੀਤੀ ਤਿਆਰੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਦੋਨਾਂ ਨੇ ਇਸ ਪ੍ਰੀਖਿਆ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ। ਕਿੱਡੀ ਵੱਡੀ ਗੱਲ ਹੈ। ਆਉਣ ਵਾਲੇ ਬੱਚਿਆਂ ਦੀ ਸੇਧ ਲਈ, ਆਉਣ ਵਾਲੇ ਬੱਚਿਆਂ ਲਈ ਇੱਕ ਇਨਸਪੀਰੇਸ਼ਨ ਹੈ ਕਿ ਤੁਸੀਂ ਸਭ ਕੁਝ ਕਰ ਸਕਦੇ ਹੋ। ਮਾਂ ਵੀ ਬਹੁਤ ਕੁਝ ਕਰ ਸਕਦੀ ਹੈ। ਦੇਖੋ, ਮਾਂ ਸ਼ਬਦ ਹੀ ਇੰਨਾ ਪਵਿੱਤਰ ਪਿਆਰਾ ਹੈ ਜਿਸ ਦੇ ਨੀਚੇ ਪੂਰੀ ਦੁਨੀਆ ਝੁਕਦੀ ਹੈ, ਜਿਸ ਦਾ ਸਤਿਕਾਰ ਪੂਰੀ ਦੁਨੀਆ ਦੇ ਵਿੱਚ ਹੈ। ਲੇਕਿਨ ਉਹ ਜਿਸ ਦਾ ਆਪਾਂ ਸਤਿਕਾਰ ਕਰਦੇ ਹਾਂ, ਜੇ ਉਸ ਦੇ ਸੰਸਕਾਰਾਂ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਗ੍ਰਹਿਣ ਨਹੀਂ ਕੀਤਾ ਤਾਂ ਫਿਰ ਇਹ ਕੈਸਾ ਕੈਸਾ ਸੰਸਕਾਰ ਹੋਇਆ ਬਈ? ਮਾਂ ਮੈਂ ਤੈਨੂੰ ਬਹੁਤ ਪਿਆਰ ਕਰਦਾ, ਪਰ ਮਾਂ ਦੀ ਗੱਲ ਆਪਾਂ ਮੰਨਦੇ ਨਹੀਂ ਹੈ, ਬਿਲਕੁਲ ਨਹੀਂ ਆਪਾਂ ਮੰਨਦੇ। ਕਾਰਨ ਕੀ ਹੈ? ਉਹਦਾ ਕਾਰਨ ਇਹੀ ਹੈ ਦੋਸਤੋ ਕਿ ਜਦੋਂ ਤੱਕ ਅਸੀਂ ਆਪਣੀ ਹਉਮੈ ਨੂੰ ਪਿੱਛੇ ਨਹੀਂ ਛੱਡ ਦਿੰਦੇ। ਮੈਂ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਆਉਣ ਜਾਣ ਹੈ ਔਰ ਕਈ ਵਾਰ ਮਤਲਬ ਗੱਲਬਾਤ ਜਦੋਂ ਕਰਦੇ ਆ ਤੇ ਮਤਲਬ ਪਤਾ ਲੱਗ ਜਾਂਦਾ ਕਿ ਬੱਚੇ ਆਪਣੇ ਮਾਪੇ ਦੀ ਕਿੰਨੀ ਕੁ ਰਿਸਪੈਕਟ ਕਰਦੇ ਆ, ਉਹ ਸ਼ਬਦਾਂ ਤੋਂ ਪਤਾ ਲੱਗ ਜਾਂਦਾ ਹੈ ਤੇ ਬੜਾ ਦੁੱਖ ਲੱਗਦਾ ਹੈ, ਬੜਾ ਦੁੱਖ ਲੱਗਦਾ ਹੈ। ਇੱਕ ਪਾਸੇ ਤਾਂ ਆਪਾਂ ਮਾਂ ਨੂੰ ਕਹਿੰਦੇ ਬਹੁਤ ਪਿਆਰ ਕਰਦੇ ਆ, ਦੂਜੇ ਪਾਸੇ ਮਾਂ ਤੋਂ ਅਜਿਹਾ ਕੁਛ ਆਪਾਂ ਛੁਪਾਉਂਦੇ ਆ, ਜਦੋਂ ਮਾਂ ਨੂੰ ਇਹ ਸਾਰਾ ਕੁਝ ਪਤਾ ਲੱਗਦਾ ਤਾਂ ਉਹਦੀਆਂ ਅੱਖਾਂ ਵੀ ਅੱਡੀਆਂ ਦੀਆਂ ਅੱਡੀਆਂ ਰਹਿ ਜਾਂਦੀਆਂ ਨੇ। ਫਿਰ ਉਸ ਤੋਂ ਬਾਅਦ ਮਾਂ ਦੀ ਸਥਿਤੀ ਕੀ ਹੋਏਗੀ ਇਹ ਤੁਸੀਂ ਜਾਣਦੇ ਹੋ। ਜੇ ਉਹੀ ਮਾਂ ਜਿਸ ਦਾ ਆਪਾਂ ਸੱਚਮੁੱਚ ਸਤਿਕਾਰ ਕਰਦੇ ਆ, ਆਪਾਂ ਦੋਨੇ ਬੈਠ ਕੇ ਕੋਈ ਨਾ ਕੋਈ ਕਿਸੇ ਕੰਮ ਤੇ, ਕਿਸੇ ਕੰਪੀਟੀਸ਼ਨ ਤੇ ਕੋਈ ਡਿਸਕਸ਼ਨ ਕਰਦੇ ਆ, ਕਿਸੇ ਪੁਆਇੰਟ ਨੂੰ ਲੈ ਕੇ, ਕਿਸੇ ਕੁਐਸਚਨ ਨੂੰ ਲੈ ਕੇ, ਤਾਂ ਜਦੋਂ ਉਹਦਾ ਰਿਜ਼ਲਟ ਨਿਕਲੇਗਾ ਤਾਂ ਬਹੁਤ ਸਾਰਥਕ ਨਿਕਲੇਗਾ, ਬਹੁਤ ਸਾਰਥਕ ਨਿਕਲੇਗਾ। ਇੱਥੇ ਵੀ ਇਹੀ ਦੱਸਿਆ ਜਾ ਰਿਹਾ ਕਿ ਤਾਮਿਲਨਾਡੂ ਦੀ ਇਹ ਖਬਰ ਹੈ। ਤਾਮਿਲਨਾਡੂ ਦੇ ਵਿੱਚ ਇੱਕ ਉਣੰਜਾ ਸਾਲਾ ਫਿਜ਼ੀਓਥੈਰੇਪਿਸਟ ਔਰਤ ਹੈ ਤੇ ਉਸ ਦੀ ਧੀ ਨੇ ਆਪਣੇ ਸੁਪਨੇ ਨੂੰ ਦ੍ਰਿੜ ਇਰਾਦੇ ਨਾਲ ਪੂਰਾ ਕਰਨ ਦੀ ਸ਼ਾਨਦਾਰ ਉਦਾਹਰਣ ਪੇਸ਼ ਕੀਤੀ ਹੈ। ਸ਼ਾਨਦਾਰ ਉਦਾਹਰਣ। ਦੋਵਾਂ ਨੇ ਰਾਸ਼ਟਰੀ ਯੋਗਤਾ ਕਮ ਪ੍ਰਵੇਸ਼ ਪ੍ਰੀਖਿਆ NEET ਦੀ ਪਾਸ ਕੀਤੀ ਹੈ। ਤਾਮਿਲਨਾਡੂ ਦੀ ਇਹ ਖਬਰ ਹੈ ਦੋਸਤੋ, ਤਾਮਿਲਨਾਡੂ ਦੀ। ਉਣੰਜਾ ਸਾਲ ਦੀ ਉਸ ਦੀ ਮਾਂ ਹੈ ਤੇ ਬੇਟੀ ਹੈ ਉਸ ਦੀ, ਔਰ ਜਿਨ੍ਹਾਂ ਨੇ ਇੱਕ ਸੁਪਨੇ ਨੂੰ ਆਰੰਭ ਕੀਤਾ ਸੀ, ਲੇਕਿਨ ਉਹ ਸੁਪਨਾ ਜਿਹੜਾ ਹੈ ਬਿਲਕੁਲ ਦਰੁਸਤ ਹੋ ਗਿਆ, ਉਹ ਸੁਪਨਾ ਬਿਲਕੁਲ ਪੂਰਾ ਹੋ ਗਿਆ। NEET ਦੀ ਪ੍ਰੀਖਿਆ 'ਚ ਹੁਣ ਦੋਨੇ ਹੀ ਮਾਵਾਂ ਤੇ ਧੀਆਂ ਡਾਕਟਰ ਬਣਨਗੀਆਂ। ਡਾਕਟਰ ਬਣ ਕੇ ਉਹ ਗਰੀਬਾਂ ਦਾ, ਮਜ਼ਲੂਮਾਂ ਦਾ, ਜ਼ਰੂਰਤਮੰਦ ਲੋਕਾਂ ਦਾ ਇਲਾਜ ਕਰਨਗੇ ਔਰ ਦੁਆਵਾਂ ਲੈਣਗੇ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਆਮ ਸਧਾਰਨ ਫੈਮਿਲੀ ਹੈ, ਕੋਈ ਇੰਨੀ ਜ਼ਿਆਦਾ ਹਾਈ ਫਾਈ ਫੈਮਿਲੀ ਨਹੀਂ ਹੈ, ਲੇਕਿਨ ਕਹਿੰਦੇ ਆ ਕਿ खुदी को कर बुलंद इतना कि खुद खुदा भी पूछे कि बता तेरी रज़ा क्या है। ਜਦੋਂ ਮਿਹਨਤ ਲਗਨ ਦੇ ਨਾਲ ਆਪਾਂ ਜੁੜਦੇ ਹਾਂ ਤਾਂ ਫਿਰ ਕੀਤੇ ਹੋਏ ਕੰਮ ਜਿਹੜੇ ਹੈ ਉਹ ਬੋਲਦੇ ਨੇ। ਚੱਕਿਆ ਹੋਇਆ ਹਰ ਸਟੈਪ ਸਫਲਤਾ ਵੱਲ ਜਾਂਦਾ ਹੈ। ਔਰ ਜੇ ਕੰਮ ਦੇ ਵਿੱਚ ਬੇਈਮਾਨੀ ਹੋਏਗੀ ਤਾਂ ਜਿੰਨੀ ਮਰਜ਼ੀ ਆਪਾਂ ਲੋਕ ਕੋਸ਼ਿਸ਼ ਕਰ ਲਈਏ, ਉਹ ਸਟੈਪ ਅਸਫਲ ਰਹੇਗਾ, ਉਸ 'ਚ ਸਫਲਤਾ ਨਹੀਂ ਮਿਲੇਗੀ। ਜੁੜੇ ਰਹੋ POSU-NAMA ਚੈਨਲ ਦੇ ਨਾਲ।